ਕੇਂਦਰੀ ਮੰਤਰੀ ਨੇ nitin gadkari, ਉਹਨਾਂ ਨੇ ਇਹ ਬੜੀਆਂ ਸਟੀਕ ਟਿੱਪਣੀਆਂ ਕੀਤੀਆਂ।
ਹਾਂਜੀ,
ਉਹਨਾਂ ਕਿਹਾ ਵੀ ਦੇਸ਼ ਦੇ ਵਿੱਚ ਇਹ ਵਰਤਾਰਾ ਵਾਪਰ ਰਿਹਾ ਕਿ ਕੁਝ ਹੱਥਾਂ ਦੇ ਵਿੱਚ ਜਿਹੜੀ ਹੈ ਦੇਸ਼ ਦਾ ਜਿਹੜਾ ਸਰਮਾਇਆ ਉਹ ਇਕੱਠਾ ਹੋ ਰਿਹਾ ਤੇ ਗਰੀਬਾਂ ਦੇ ਕੋਲੋਂ ਖੁੱਸਦਾ ਜਾ ਰਿਹਾ। ਇਹ ਵਰਤਾਰੇ ਨੂੰ ਠੀਕ ਕਰਨ ਦੀ ਲੋੜ ਹੈਗੀ। ਇਹ ਉਹਨਾਂ ਦੀ ਬਹੁਤ ਅਹਿਮ ਜਿਹੜੀ ਹੈ ਸਟੇਟਮੈਂਟ ਹੈਗੀ ਆ, ਉਹਨਾਂ ਨੇ ਡਿਟੇਲ ਦੇ ਵਿੱਚ ਇਹਦੇ ਬਾਰੇ ਗੱਲ ਕੀਤੀ ਹੈ। ਤੁਸੀਂ ਕੀ ਇਹਦੇ ਬਾਰੇ ਮਹਿਸੂਸ ਕਰਦੇ ਹੋ? ਤੁਸੀਂ ਕੀ ਇਹਦੀ ਵਿਆਖਿਆ ਕਿਵੇਂ ਇਹਨੂੰ ਦੇਖਦੇ ਹੋ? ਵੈਸੇ ਤਾਂ ਵਰਤਾਰਾ ਤਾਂ ਵਾਪਰ ਰਿਹਾ ਸਾਡੇ ਦੇਸ਼ ਦੇ ਵਿੱਚ, ਇਹਨੂੰ ਜਿਹੜੀ ਉਹਨਾਂ ਸੁਝਾਅ ਦਿੱਤੇ ਉਹਨਾਂ ਨਾਲ ਰੋਕਿਆ ਜਾ ਸਕਦਾ?
ਨਹੀਂ ਨਹੀਂ, ਦੇਖੋ ਗੱਲ ਇਹ ਹੈ, ਇਹ ਕਹਿਣਾ ਹੀ ਬਹੁਤ ਹੈ Gadkari ਸਾਹਿਬ ਵੱਲੋਂ। ਉਹ ਮੰਤਰੀ ਨੇ
ਹਾਂਜੀ।
ਔਰ ਵੱਡੇ ਮੰਤਰੀ ਨੇ, ਛੋਟੇ ਨਹੀਂ ਹੈ। ਆਹ ਜਿੰਨੀ ਐਨ ਆਈ ਏ ਹੈ ਉਹਨਾਂ ਦੇ ਅੰਡਰ ਹੈ N H A, National Highway Authority of India. ਸੋ ਉਹ ਜਿਹੜੀ ਉਹਨਾਂ ਦਾ ਇਹ ਕਹਿਣਾ ਹੈ, ਕਿਸੇ ਵੱਡੇ ਬੰਦੇ ਦਾ ਕਹਿਣਾ ਹੀ ਬਹੁਤ ਵੱਡਾ ਹੁੰਦਾ ਹੈ। ਸਰਕਾਰ 'ਚ ਰਹਿ ਕੇ ਇਹ ਕਹਿਣਾ ਵੀ ਜਿਹੜੀ ਵੈਲਥ ਹੈ, ਜਿਹੜੀ ਦੌਲਤ ਹੈ, ਉਹ ਕੁਛ ਹੱਥਾਂ 'ਚ ਇਕੱਠੀ ਹੋ ਰਹੀ ਹੈ, ਸਧਾਰਨ ਬੰਦੇ ਦੇ ਹੱਥੋਂ ਜਾ ਰਹੀ ਹੈ, ਭਾਵੇਂ ਕਿ ਸੱਚ ਹੈ, ਤੁਸੀਂ ਮੈਂ ਬੋਲਦੇ ਹੋ, ਪਰ Gadkari ਸਾਹਿਬ ਦਾ ਕਹਿਣਾ ਉਹ ਵੱਡੇ ਮੂੰਹ 'ਚੋਂ ਗੱਲ ਆਈ ਹੈ, ਉਹਨੂੰ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਉਹੀ ਗੱਲ ਤੁਹਾਨੂੰ ਪਤਾ ਹੋਵੇ ਕੀ ਖਾਣਾ ਪੀਣਾ ਹੈ, ਤੁਸੀਂ ਕਹੋ ਸ਼ਾਇਦ ਤੁਹਾਡੀ ਨਾ ਮੰਨੇ, ਮੈਂ ਕਹਾਂ ਉਹ ਕਹਿਣਗੇ ਨਹੀਂ ਯਾਰ ਵੱਡਾ ਡਾਕਟਰ ਹੈ, ਇਹਦੀ ਮੰਨੋ, ਇਹ ਠੀਕ ਹੀ ਕਹਿੰਦਾ। ਫਿਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਗੱਲ ਸੱਚੀ ਕਿੰਨੀ ਕੁ ਹੈ, ਸੱਚੀ ਗੱਲ ਵੀ ਕਿਹੜੇ ਮੂੰਹ ਚੋਂ ਆਉਂਦੀ ਹੈ ਉਹਦਾ ਵੀ ਕੋਈ ਮਤਲਬ ਹੈ। ਸੋ Gadkari ਸਾਹਿਬ ਨੇ ਠੀਕ ਕਿਹਾ, ਕਿਉਂਕਿ ਭਾਰਤ ਦੇ ਵਿੱਚ ਦੌਲਤ ਜਿਹੜੀ ਹੈ ਉੱਪਰਲੇ, ਜਿਵੇਂ ਜੇ ਅਸੀਂ ਟੈਕਸ ਇਕੱਠਾ ਕਰਨ ਦੀ ਗੱਲ ਕਰ ਲਈਏ, ਜਿੱਥੋਂ ਦੌਲਤ ਜਿਹੜੀ ਥੱਲੇ ਵਾਲੇ ਪੰਜਾਹ ਪਰਸੈਂਟ ਕੋਲੇ ਮਸਾਂ ਇੱਕ ਪਰਸੈਂਟ, ਦੋ ਚਾਰ ਪਰਸੈਂਟ, ਸੋ ਬਹੁਤ ਥੋੜ੍ਹੀ ਹੈ। ਜਿਹੜੇ ਉੱਪਰਲੇ ਨੇ ਉਹਨਾਂ ਦੇ ਕੋਲੇ ਵੱਡਾ ਹਿੱਸਾ ਦੌਲਤ ਦਾ। ਇੱਦਾਂ ਹੀ ਆਮਦਨ ਦਾ ਹਿੱਸਾ ਉੱਪਰਲੇ ਦਸ ਕੁ ਪਰਸੈਂਟ ਕੋਲੇ ਚਾਲੀ ਪਰਸੈਂਟ ਆਮਦਨ ਜਾ ਰਹੀ ਹੈ। ਇਹ ਤਾਂ ਆਕਸਫਾਮ ਦੇ ਫਿਗਰ ਨੇ, ਮੇਰਾ ਮੈਂ ਕੋਈ ਆਪਦੇ ਕੋਲੋਂ ਨਹੀਂ ਕਰਿਆ। ਫਿਰ ਜੀ ਐਸ ਟੀ ਦੀ ਕਲੈਕਸ਼ਨ ਦੇ ਵਿੱਚ ਟੈਕਸ ਕੌਣ ਦੇ ਰਿਹਾ, ਲੱਗ ਕਿਹਦੇ ਤੇ ਰਿਹਾ? ਥੱਲੇ ਵਾਲੇ ਪੰਜਾਹ ਪਰਸੈਂਟ ਬੰਦੇ ਸੱਠ ਪਰਸੈਂਟ ਟੈਕਸ ਦਾ ਹਿੱਸਾ ਦੇ ਰਹੇ ਨੇ। ਚੌਵੀ ਲੱਖ ਕਰੋੜ ਜੀ ਐਸ ਟੀ ਇਕੱਠਾ ਹੁੰਦਾ ਤਕਰੀਬਨ ਤਕਰੀਬਨ। ਉਸ ਚੌਵੀ ਲੱਖ ਕਰੋੜ ਦੇ ਵਿੱਚੋਂ ਸੱਠ ਪਰਸੈਂਟ ਯਾਨੀ ਕਿ ਚੌਦਾਂ ਸੌ ਚਾਲੀ ਕਰੋੜ ਕੱਲਾ ਥੱਲੇ ਵਾਲੇ ਪੰਜਾਹ ਪਰਸੈਂਟ ਤੋਂ ਆ ਰਿਹਾ, ਜਿਨ੍ਹਾਂ ਨੂੰ ਆਟਾ ਦਾਲ ਦਿੱਤਾ ਜਾ ਰਿਹਾ ਹੈ। ਉਦੋਂ ਅਗਲਾ ਜਿਹੜਾ ਤੀਹ ਪਰਸੈਂਟ, ਸੌਰੀ ਸੈਂਤੀ ਪਰਸੈਂਟ ਹੈ, ਉਹ ਉਦੋਂ ਅਗਲੇ ਤੀਹ ਪਰਸੈਂਟ ਤੋਂ ਆ ਰਿਹਾ ਹੈ। ਸੈਂਤੀ ਪਰਸੈਂਟ ਯਾਨੀ ਕਿ ਰਫਲੀ ਕਰੋ ਅੱਠ ਸੌ ਕਰੋੜ, ਅੱਠ ਸੌ, ਅੱਠ ਲੱਖ ਕਰੋੜ, ਅੱਠ ਲੱਖ ਕਰੋੜ। ਇਸ ਤੋਂ ਅਗਲਾ ਜਿਹੜਾ ਤਿੰਨ ਪਰਸੈਂਟ ਰਹਿ ਗਿਆ ਉਹ ਆ ਰਿਹਾ ਉੱਪਰਲੇ ਦਸ ਪਰਸੈਂਟ ਚੋਂ, ਔਰ ਮੈਂ ਉਹ ਉਹਨਾਂ ਦਸ ਪਰਸੈਂਟ 'ਚ ਸ਼ਾਮਲ ਹਾਂ ਜੀ ਤੋਂ ਉਹ ਸਿਰਫ ਤਿੰਨ ਪਰਸੈਂਟ ਹਿੱਸਾ ਆ ਰਿਹਾ ਜੀ ਐਸ ਟੀ ਦਾ। ਸੋ ਇਹ ਤੋਂ ਆਪੇ ਹਿਸਾਬ ਲਾ ਲਓ ਵੀ ਟੈਕਸ ਆ ਕਿੱਥੋਂ ਰਿਹਾ, ਟੈਕਸ ਕਿਸੇ ਹੋਰ ਤੋਂ ਲੈ ਰਿਹਾ, ਦੌਲਤ ਕਿਸੇ ਹੋਰ ਨੂੰ ਦਿੱਤੀ ਜਾ ਰਹੀ ਹੈ। ਇਹ ਕਾਣੀ ਵੰਡ ਇਹ ਇਹ ਕਿੱਥੇ ਹੈ? ਹੁਣ ਸਿੱਖੀ ਬੋਲਦੀ ਨਹੀਂ ਇਹਦੇ 'ਚ।
ਕਿਉਂਕਿ ਆਪ ਹੀ ਉਹ ਧੰਨਾ ਸੇਠ ਨੇ। ਨਹੀਂ ਤਾਂ ਬਾਬੇ ਨੇ ਕਿਹਾ ਪਹਿਲੋ ਦੇ ਤੈਂ ਜੰਤ ਉਪਾਹਾ, ਪਾਛੇ ਪਹਿਲੇ ਦੇ ਤੈਂ ਰਿਜ਼ਕ ਸਮਾਹਾ, ਪਾਛੇ ਦੇ ਤੈਂ ਜੰਤ ਉਪਾਹਾ। ਜੀ ਜੰਤ ਸਭ ਪਾਛੇ ਕਰਿਆ, ਪਹਿਲੋ ਰਿਜ਼ਕ ਸਮਾਹਾ। ਸਾਰਿਆਂ ਵਾਸਤੇ ਰਿਜ਼ਕ ਹੈ। ਜਲ ਮੈਂ ਜੰਤ ਉਪਾਇਨ ਤਿਨ ਭੀ ਰੋਜੀ ਦੇ, ਉੱਥੇ ਹੱਟ ਨ ਚੱਲੀ ਨਾ ਕੋ ਕਿਰਸ ਕਰੇ, ਜੀ ਕਾ ਖਾਣਾ ਜੀ ਆਹਾਰੇ ਕਰੇ। ਸੈਲ ਪੱਥਰ ਮੇ ਜੰਤ ਉਪਾਏ ਤਾ ਕਾ ਰਿਜ਼ਕ ਅੱਗੇ ਕਰ ਧਰਿਆ। ਹਰੇਕ ਦਾ ਰਿਜ਼ਕ ਹੈ ਇੱਥੇ, ਖਾਣਾ ਪੀਣਾ ਸੌਣਾ ਕੱਪੜੇ ਪਾਉਣੇ ਰਹਿਣਾ ਘਰ, ਇਹ ਸਾਰਾ ਕੁਝ ਕੁਦਰਤ ਨੇ ਸਭ ਵਾਸਤੇ ਦਿੱਤਾ ਹੋਇਆ ਹੈ। ਪਰ ਇਹ ਕੁਝ ਹੱਥਾਂ ਨੇ ਖੋਹ ਲਿਆ, ਅੱਸੀ ਕਰੋੜ ਦਾ ਖੋਹ ਕੇ ਉਹ ਦੂਜਿਆਂ ਨੂੰ ਉਹ ਕਰ ਰਹੇ ਨੇ, ਤੇ ਉਹਦੇ ਤੇ ਕਿਉਂਕਿ ਬੋਲਦੇ ਨਹੀਂ, ਇਸ ਕਰਕੇ ਇਹ ਲੋਕ ਸਫਰ ਕਰਦੇ ਨੇ। Gadkari ਸਾਹਿਬ ਬੋਲਦੇ ਨੇ, ਮੈਂ ਕਹਾਂਗਾ ਹੋਰ ਸੌ ਗੱਲਾਂ ਨੇ ਜਿਹਨੇ Gadkari ਸਾਹਿਬ ਦੇ ਖਿਲਾਫ ਬੋਲੀਆਂ ਜਾ ਸਕਦੀਆਂ ਨੇ, ਪਰ ਉਹ ਮੌਕਾ ਨਹੀਂ ਹੈ ਅੱਜ ਇਹ ਦੱਸਣ ਦਾ ਵੀ ਇਹਨਾਂ ਨੇ ਟੌਲ 'ਚ ਕੀ ਕਰਿਆ ਫਲਾਣੇ 'ਚ।
ਹਾਂਜੀ
ਵੱਡੀ ਗੱਲ ਇਹ ਹੈ ਕਿ Gadkari ਸਾਹਿਬ ਦਾ ਇਹ ਕਹਿਣਾ, ਜਿਹੜਾ ਕਿਸੇ ਜ਼ਮਾਨੇ 'ਚ ਇਹ ਵੀ ਮੰਨਿਆ ਜਾਂਦਾ ਸੀ ਉਹ ਪੈਰ ਪ੍ਰਾਈਮ ਮਿਨਿਸਟਰ ਦਾ ਪੈਰਲਲ ਕੈਂਡੀਡੇਟ ਹੈ, ਸਮਾਨਾਂਤਰ ਉਮੀਦਵਾਰ ਹੈ, ਔਰ ਉਹਨਾਂ ਦਾ ਆਰ ਐਸ ਐਸ 'ਚ ਵੀ ਵਰਚਸਵਾ ਹੈ, ਇਹ ਆਪਣੇ ਆਪ 'ਚ ਵੱਡੀ ਗੱਲ ਹੈ ਔਰ ਇਹਦੀ ਤਾਰੀਫ ਕਰਨੀ ਚਾਹੀਦੀ ਹੈ ਵੀ ਠੀਕ ਹੈ, ਕੋਈ ਤਾਂ ਬੋਲਿਆ ਯਾਰ।
ਹਾਂਜੀ।
ਪਹਿਲਾਂ ਜਿਹੜੇ ਬੀਜੇਪੀ ਨਾਲ ਉਹ ਇਖਤਲਾਫ ਰੱਖਦੇ ਸੀ, ਮੰਤਰੀ ਪੁਰਾਣੇ ਰਹੇ ਸੀ, ਅਰੁਣ ਸ਼ੌਰੀ ਜੀ ਨੇ, ਹੋਰ ਨੇ, ਉਹ ਬੋਲਦੇ ਸੀ ਡਟ ਕੇ, ਤੇ ਮਲਕ ਸਾਹਿਬ ਨੇ, ਤੇ ਹੁਣ ਸੁਬਰਮਨ ਸਵਾਮੀ ਵੀ ਬਹੁਤ ਬੋਲਦੇ ਨੇ, ਪਰ ਹੁਣ ਜਿਹੜਾ
ਨਹੀਂ ਨਹੀਂ, ਉਹ ਤਾਂ ਕਾਫੀ ਜ਼ਿਆਦਾ ਬੋਲਦੇ ਆ ਸੁਬਰਾਮਨੀਅਮ ਸਵਾਮੀ ਤਾਂ।
ਹਾਂ ਜੇ ਹਾਂ ਹੁਣ ਜਿਹੜਾ ਹੈ Gadkari ਸਾਹਿਬ ਜਿਹੜੇ ਸਰਕਾਰ 'ਚ ਨੇ, ਜਿਹੜੇ ਮੰਤਰੀ ਨੇ, ਉਹ ਬੋਲ ਰਹੇ ਨੇ, ਇਹ ਹੋਰ ਵੀ ਵੱਡੀ ਗੱਲ ਹੈ। ਇਹ ਤੋਂ ਬੀਜੇਪੀ ਨੂੰ ਸੋਚਣ ਦੀ ਲੋੜ ਹੈ ਕਿ ਅੰਦਰ ਕਿੱਥੇ ਕਿੱਡਾ ਵੱਡਾ ਘਪਲਾ ਚੱਲ ਰਿਹਾ ਹੈ, ਕਿੱਡੀ ਵੱਡੀ ਗੜਬੜ ਚੱਲ ਰਹੀ ਹੈ ਕਿ ਤੁਹਾਡੇ ਪੁਰਾਣੇ ਜਿਹੜੇ ਤੁਹਾਡੇ ਨਾਲ ਨੇ ਉਹ ਤਾਂ ਬੋਲ ਹੀ ਰਹੇ ਨੇ, ਸਿਨਹਾ ਸਾਹਿਬ ਬੋਲ ਰਹੇ ਨੇ, ਜਸਵੰਤ ਸਿਨਹਾ ਜੀ,
ਹਾਂਜੀ।
ਤੇ ਬੀਬੀ ਸਿੰਧੀਆ ਬੋਲ ਰਹੀ ਹੈ, ਬੋਲ ਤਾਂ ਰਹੇ ਨੇ ਬਥੇਰੇ, ਹਾਲਾਂਕਿ ਉਹ ਤਾਂ ਸਰਕਾਰਾਂ ਦੇ ਵਿੱਚ ਮਤਲਬ ਐਜ਼ ਐਮ ਐਲ ਏ ਤਾਂ ਹੈਗੀ ਹੋਈ ਹੈ, ਪਰ ਹੁਣ ਤਾਂ ਤੁਹਾਡਾ ਮੰਤਰੀ ਬੋਲ ਰਿਹਾ ਹੈ, ਵੱਡਾ ਮੰਤਰੀ। ਸੋ ਅੰਦਰਲੇ ਘਰ ਨੂੰ ਆਪਦੇ ਨੂੰ ਸਾਂਭੋ, ਮੁਲਕ ਦੇ ਮਾਲਕ ਨਾ ਬਣੇ ਬੈਠੇ ਰਹੋ। ਇਹ ਮੁਲਕ ਨੂੰ ਪਹਿਲਾਂ ਤੁਹਾਡੇ ਕਰਕੇ ਗੁਲਾਮ ਹੋਇਆ ਸੀ, ਤੁਹਾਡੀ ਸੋਚ ਨਾਲ ਹੀ, ਨਹੀਂ ਤਾਂ ਸੋਮਨਾਥ ਦਾ ਮੰਦਿਰ ਨਹੀਂ ਢਹਿੰਦਾ ਸੀ। ਸੋਮਨਾਥ ਦੇ ਮੰਦਿਰ 'ਚ ਹਮਲੇ ਹੋ ਕੇ ਸਭ ਕੁਝ ਹੋਇਆ, ਉਹ ਤੁਹਾਡੇ ਕਰਕੇ ਹੀ ਹੋਇਆ। ਜਿੰਨੇ ਸ਼ਾਕ ਆਏ, ਹੁਣ ਆਏ, ਇਹ ਤੁਹਾਡੀ ਸੋਚ ਕਰਕੇ ਆਏ। ਜਿੰਨਾ ਅਸੀਂ ਵਿਗਿਆਨ 'ਚ ਅੱਗੇ ਵਧੇ ਹੋਏ ਸੀ, ਉਨਾ ਹੀ ਵਿਗਿਆਨ 'ਚ ਪਿੱਛੇ ਹਟ ਗਏ। ਜਿੰਨੇ ਰਾਜੇ ਰਜਵਾੜੇ ਇੱਥੇ ਰਾਜ ਕਰਨ ਲੱਗ ਗਏ, ਵਿਗਿਆਨ ਦਾ ਧਿਆਨ ਉਹਨਾਂ ਨੇ ਛੱਡਤਾ। ਹੁਣ ਵੀ ਤੁਸੀਂ ਵਿਗਿਆਨ ਨੂੰ ਛੱਡ ਕੇ ਜੰਤਰ ਮੰਤਰ ਤੰਤਰ ਦੇ ਵਿੱਚ ਪੈ ਰਹੇ ਹੋ, ਲੋਕਾਂ ਨੂੰ ਉਹੋ ਜਿਹੇ ਪੁੱਠੇ ਕੰਮ ਸਿਖਾ ਰਹੇ ਹੋ। ਇਹ ਨਾ ਸਿਖਾਓ। ਚੰਗੀ ਗੱਲ ਇਹ ਹੈ ਕਿ ਵਿਗਿਆਨ ਦੇ ਉੱਤੇ ਟੇਕ ਰੱਖ ਕੇ ਵਿਗਿਆਨਕ ਤਰੀਕੇ ਨਾਲ ਅੱਗੇ ਵਧੋ। ਵਿਗਿਆਨ ਸਮਾਜ ਨੂੰ ਸਮਝਣ ਚ, ਕੁਦਰਤ ਨੂੰ ਸਮਝਣ ਚ, ਸਰੋਤਾਂ ਦੀ ਵੰਡ ਨੂੰ ਸਮਝਣ ਚ, ਅਰਥਚਾਰੇ ਨੂੰ, ਰਾਜਨੀਤੀ ਨੂੰ, ਇਨਸਾਨੀਅਤ ਨੂੰ, ਰੂਹਾਨੀਅਤ ਨੂੰ ਸਮਝਣ ਦੇ ਵਿੱਚ ਤੁਹਾਡੀ ਮਦਦ ਕਰਦੀ ਹੈ, ਨਾ ਕਿ ਜੰਤਰ ਮੰਤਰ ਟੂਣੇ ਕੰਮ।
ਇੱਕ ਦੱਸੋ ਡਾਕਟਰ ਸਾਹਿਬ, ਜਿਹੜੇ Gadkari ਉਹਨਾਂ ਬਿਆਨ ਦਿੱਤਾ ਹੈ, ਉਹਦੇ ਤੇ ਬੀਜੇਪੀ ਹਾਈ ਕਮਾਂਡ ਜਾਂ ਕੇਂਦਰ ਸਰਕਾਰ ਕੋਈ ਸੋਚੇਗੀ, ਕੋਈ ਐਕਟ ਕਰੇਗੀ?
ਨਹੀਂ, ਸੋਚੇਗੀ ਨਹੀਂ, ਉਹ ਤਾਂ ਅੰਦਰ ਦੀ ਗੱਲ ਕਰਨਗੇ। ਇਹ ਆਰਐਸਐਸ ਬੀਜੇਪੀ ਇੱਕ ਤਰੀਕਾ ਹੈ, ਜਿਹੜੀ ਗੱਲ ਕਹਿਣੀ ਹੈ ਇਹ, ਕਿਉਂਕਿ ਇਹ ਲੜਾਈ ਦੀ ਗੱਲ ਹੈ, ਇਹ ਅਜੇ ਅੰਦਰ ਕਰਨਗੇ ਆਪਦਿਆਂ ਦੇ। ਇਹ ਹਾਂ, ਇਹੀ ਬਿਆਨ ਕਿਸੇ ਕਾਂਗਰਸੀ ਨੇ ਦਿੱਤਾ ਹੁੰਦਾ, ਚੁਟਕੇ ਪੈ ਜਾਣਾ ਸੀ ਇਹਨਾਂ ਨੇ। ਸੋ ਇਸ ਕਰਕੇ ਉਹ ਨਹੀਂ, ਹੁਣ ਨਹੀਂ, ਇਹ ਇਹ ਪਬਲਿਕਲੀ ਨਹੀਂ ਕਰਨਗੇ। ਇਹਨਾਂ ਨੂੰ ਇੱਕ ਸੰਦੇਸ਼ ਹੈ, ਜਦ ਲੋਕ ਸਭਾ ਦੀ ਚੋਣ ਹੋਈ ਹੈ, ਇਹਨਾਂ ਦੇ ਪ੍ਰਧਾਨ ਜੇਪੀ ਨੱਡਾ ਨੇ ਕਹਿਤਾ ਸਾਨੂੰ ਤਾਂ ਆਰਐਸਐਸ ਦੀ ਲੋੜ ਹੀ ਨਹੀਂ।
ਹਾਂਜੀ।
ਆਰਐਸਐਸ ਨੇ ਸੋਚਿਆ ਚੰਗਾ ਫੇਰ ਦੇਖ ਲਓ। ਫਿਰ ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਨਾਗਪੁਰ ਨਹੀਂ ਜਾਂਦੇ ਸੀ, ਮੋਦੀ ਸਾਹਿਬ ਜਾ ਕੇ ਆਏ, ਮਿਲ ਕੇ ਆਏ ਵੀ ਆਏ ਨਹੀਂ ਤਾਂ ਦੋ ਸੌ ਚਾਲੀ ਵੀ ਨਹੀਂ ਆਉਂਦੀਆਂ ਸੀ, ਹੇਰਾ ਫੇਰੀ ਦੇ ਬਾਵਜੂਦ ਨਹੀਂ ਆਉਂਦੀਆਂ ਸੀ।
ਹੂੰ
ਸੋ ਦੋ ਕੰਮ ਤਿੰਨ ਇਕੱਠੇ ਕਰਤੇ ਵੀ ਉਹ ਜੀ ਪੁਲਵਾਮਾ ਹੋ ਗਿਆ ਜੀ ਪਹਿਲਾਂ ਦੋ ਹਜ਼ਾਰ ਉੱਨੀ ਚ, ਹੁਣ ਆਹ ਜਿਹੜਾ ਕੰਮ ਕਰਤਾ ਕਿ ਐਂ ਹੋ ਗਿਆ ਜੀ, ਉਹ ਹੋ ਗਿਆ ਜੀ। ਸੋ ਹੁਣ ਈਵੀਐਮ ਦੇ ਖੇਡ ਦੇ ਨਾਲ ਨਾਲ ਇਹ ਵੀ ਹੋਇਆ ਕਿ ਆਰਐਸਐਸ ਨੂੰ ਥੋੜ੍ਹਾ ਜਿਹਾ ਮਨਾਇਆ, ਪਰ ਜਿਹੜੀ ਅੰਦਰਲੀ ਲੜਾਈ ਹੈ ਯੋਗੀ ਨਾਲ, Gadkari ਸਾਹਿਬ ਨਾਲ, ਉਹ ਤਾਂ ਚੱਲ ਰਹੀ ਹੈ, ਉਹ 'ਚ ਕੋਈ ਦੋ ਰਾਏ ਨਹੀਂ ਹੈ। ਦੋ ਬੰਦੇ ਰਾਜ ਕਰ ਰਹੇ ਨੇ ਜਿਹਦੇ ਉੱਤੇ ਲੋਕਾਂ ਨੂੰ ਇਤਰਾਜ਼ ਵੀ ਹੈ, ਉਹ ਦੋ ਅਮਿਤ ਸ਼ਾਹ ਜੀ ਔਰ ਮੋਦੀ ਸਾਹਿਬ। ਬਾਕੀ ਉਹਨਾਂ ਤਾਂ ਕੋਈ, ਬਾਕੀ ਤਾਂ ਉਹ ਨਾਮ ਦੇ ਮੰਤਰੀ ਨੇ, ਬਰਾਏ ਨਾਮ ਤਾਂ ਹੈਗੇ ਨੇ, ਤੇ ਉਹਨਾਂ ਦੀ ਗੱਲ ਕੋਈ ਬਹੁਤੀ ਇਹੀ ਨਹੀਂ ਹੈ ਵੀ ਉਹ ਕੋਈ ਫਾਈਨਲ ਫੈਸਲਾ ਕਰ ਸਕਣ ਜਾਂ ਕੁਛ ਹੋਰ ਕਰਨ। ਠੀਕ ਹੈ, ਟਾਈਮ ਟੂਮ ਤਾਂ ਹਰੇਕ ਹੀ ਪਾਸ ਕਰੀ ਜਾਂਦਾ, ਉਹ ਵੀ ਕਰ ਰਹੇ ਨੇ, ਗੱਡੀਆਂ ਗੁੱਡੀਆਂ ਮਿਲੀਆਂ ਹੋਈਆਂ ਨੇ ਝੰਡੀ ਵਾਲੀਆਂ, ਪਰ ਜਿੰਨਾ ਵਰਚਸਵ ਹੋਣਾ ਚਾਹੀਦਾ ਉਹਨਾਂ ਦਾ ਆਪਦੇ ਆਪਦੇ ਮੰਤਰਾਲੇ 'ਤੇ, ਉਹ ਨਹੀਂ।
ਹਾਂਜੀ।
ਇੱਥੇ ਤਾਂ ਇੱਕ ਨਵਾਂ ਤਰੀਕਾ ਇੱਥੇ ਹੋ ਗਿਆ ਵੀ ਜਿਹੜਾ ਵਿਦੇਸ਼ ਮੰਤਰੀ ਹੈ ਤੇ ਉਹ ਗ੍ਰਹਿ ਮੰਤਰੀ ਦਾ ਕੰਮ ਕਰਦਾ, ਤੇ ਜਿਹੜਾ ਫਾਈਨੈਂਸ ਮਿਨਿਸਟਰੀ ਮਿਨਿਸਟਰੀ ਆ ਉਹ ਵਿਦੇਸ਼ ਮੰਤਰੀ ਦਾ ਕੰਮ ਕਰਦੀ ਹੈ, ਜਿਹੜਾ ਰੇਲ ਮੰਤਰੀ ਹੈ ਉਹ ਫਾਈਨੈਂਸ ਦਾ ਕੰਮ ਕਰਦਾ। ਇਹ ਤਾਂ ਇੱਥੇ ਤਾਂ ਪੁੱਠੇ ਕੰਮ ਨੇ, ਲਾਇਆ ਕੋਈ ਹੋਰ ਹੈ, ਫੈਸਲੇ ਕੋਈ ਹੋਰ ਕਰਦਾ।
ਜੀ।
ਸੋ ਇਸ ਕਰਕੇ ਇਹ ਬੀਜੇਪੀ ਸਰਕਾਰ 'ਚ ਇੱਕ ਆਮ ਹੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ। ਸਾਰੇ ਮੰਤਰੀ ਨਤਮਸਤਕ ਹੋ ਰਹੇ ਨੇ। ਮੰਤਰੀਆਂ ਦੀ ਜਿਹੜੀ ਆਜ਼ਾਦੀ ਸੀ, ਸੈਕਟਰੀਆਂ ਦੀ ਤਾਂ ਰਹਿਣੀ ਕੀ ਹੈ, ਮੰਤਰੀਆਂ ਦੀ ਆਜ਼ਾਦੀ ਖਤਮ ਕਰਤੀ। ਕਦੀ ਇਹੀ ਨਹੀਂ, ਜਿਹੜੀਆਂ ਆਜ਼ਾਦ ਸੰਸਥਾਵਾਂ ਸੀ, ਚਾਹੇ ਉਹ ਈਡੀ ਸੀ, ਐਕਸਾਈਜ਼ ਜਿਹੜਾ ਹੈਗਾ ਆਪਣਾ ਐਨਫੋਰਸਮੈਂਟ ਡਾਇਰੈਕਟੋਰੇਟ, ਚਾਹੇ ਉਹ ਸੀਬੀਆਈ ਸੀ, ਚਾਹੇ ਉਹ ਸੀਵੀਸੀ ਸੈਂਟਰਲ ਵਿਜੀਲੈਂਸ ਕਮਿਸ਼ਨ, ਚੌਕਸੀ, ਕੇਂਦਰੀ ਚੌਕਸੀ ਕਮਿਸ਼ਨ, ਤੇ ਚਾਹੇ ਉਹ ਚੋਣ ਕਮਿਸ਼ਨ ਹੈ, ਚਾਹੇ ਉਹ ਰਿਜ਼ਰਵ ਬੈਂਕ ਆਫ ਇੰਡੀਆ ਹੈ, ਉਹ ਸਾਰਿਆਂ ਦਾ ਕਿਤੇ ਨਾ ਕਿਤੇ ਸੰਸਥਾਗਤ ਢਾਂਚਾ ਸੀ ਜਿਹੜਾ, ਉਹਨੂੰ ਬਹੁਤ ਥੱਲੇ ਲੈ ਗਏ। ਹੁਣ ਤਾਂ ਬਹੁਤ ਕੁਝ ਐਸਾ ਹੈ ਜਿਹਦੇ ਉੱਤੇ ਬਿਆਨ ਕਰਨਾ ਮੁਸ਼ਕਲ ਹੋਇਆ ਪਿਆ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।